ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਹਮਣੇ ਤੁਸੀਂ ਦੇਖ ਰਹੇ ਹੋ ਚਿੜੀਆਂ ਬੈਠੀਆਂ ਕਿੰਨੀਆਂ ਸਾਰੀਆਂ। ਇਹਨਾਂ ਵਿੱਚ ਇੱਕ ਦੇਸੀ ਚਿੜੀ ਹੈ ਤੇ ਬਾਕੀ ਹੈਗੀਆਂ ਮੁਨੀਆਂ। ਤੇ ਇਹ ਮੈਂ ਤੁਹਾਨੂੰ ਇਸ ਕਰਕੇ ਦਿਖਾ ਰਹੀ ਹਾਂ ਕਿ ਦੇਖੋ ਕਿੰਨਾ ਸੋਹਣੀਆਂ ਲੱਗਦੀਆਂ ਬੈਠੀਆਂ, ਦਾਣੇ ਖਾ ਰਹੀਆਂ, ਇਹ ਚੋਗਾ ਚੁਗ ਰਹੀਆਂ ਤੇ ਕੋਲੇ ਕਾਟੋ ਵੀ ਬੈਠੀ ਹੈ ਇੱਕ। ਇਹ ਮੈਂ ਤੁਹਾਨੂੰ ਇਸ ਕਰਕੇ ਦੱਸ ਰਹੀ ਹਾਂ ਕਿ ਇਹ ਜਿਹੜਾ ਚੋਗਾ ਚੁਗ ਰਹੀਆਂ, ਉਹ ਕਣਕ ਦੇ ਵਿੱਚ ਗੁੱਲੀ ਡੰਡਾ ਜਿਹੜਾ ਉੱਗਿਆ ਹੁੰਦਾ, ਉਹਦੇ ਬੀਜ ਹੈ। ਤੇ ਮੈਂ ਅਕਸਰ ਹੀ ਦੇਖਿਆ ਕਿ ਘਾਹ ਨੂੰ ਜਾਂ ਘਾਹ ਦੇ ਵਿੱਚ ਜਿਹੜੇ ਬੀਜ ਉੱਗੇ ਹੁੰਦੇ ਉਹਨਾਂ ਨੂੰ ਬੜੇ ਸ਼ੌਂਕ ਨਾਲ ਖਾਂਦੀਆਂ। ਕੱਲ੍ਹ ਪੀਹਣ ਬਣਾਇਆ ਸੀਗਾ, ਕਣਕ ਸਾਫ਼ ਕੀਤੀ ਜਦੋਂ, ਤੇ ਉਹਦੇ 'ਚ ਗੁੱਲੀ ਡੰਡਾ ਬਹੁਤ ਜ਼ਿਆਦਾ ਸੀ, ਉਹਦੇ ਬੀਜ ਬਹੁਤ ਜ਼ਿਆਦਾ ਸੀ ਗੁੱਲੀ ਡੰਡੇ ਦੇ। ਤੇ ਉਹ ਮੈਂ ਛਾਣ ਕੇ ਤੇ ਅਲੱਗ ਰੱਖ ਲਏ, ਕਿਉਂਕਿ ਮੈਂ ਕਈ ਵਾਰ ਦੇਖਿਆ ਇਹਨਾਂ ਨੂੰ, ਇਹ ਚਿੜੀਆਂ ਨਾ ਘਾਹ ਦੇ ਵਿੱਚੋਂ ਘਾਹ ਦਾ ਜਿਹੜਾ ਪੱਕਿਆ ਹੁੰਦਾ ਹਿੱਸਾ, ਬੀਜ ਕੱਢ ਕੱਢ ਕੇ ਖਾਂਦੀਆਂ ਉੱਤੇ ਬੈਠ ਕੇ। ਤੇ ਮੈਂ ਸੋਚਿਆ ਵੀ ਇਹਨਾਂ ਨੂੰ ਪਾਈਏ ਤਾਂ ਇਹ ਸ਼ੌਂਕ ਨਾਲ ਖਾਣਗੀਆਂ। ਤੇ ਉਹੀ ਗੱਲ, ਦੇਖੋ ਕਿੰਨੀਆਂ ਸਾਰੀਆਂ ਆਈਆਂ ਬੈਠੀਆਂ, ਬੜੇ ਸ਼ੌਂਕ ਨਾਲ ਖਾ ਰਹੀਆਂ ਇਹ। ਤੇ ਮੈਂ ਹੁਣੇ ਹੁਣੇ ਬਿਲਕੁਲ ਇਹਨਾਂ ਦੇ ਕੋਲ ਜਾਂਦੀ ਰਹੀ ਸੀ ਤੇ ਉੱਡੀਆਂ ਹੀ ਨਹੀਂ। ਮਤਲਬ ਇਹਨਾਂ ਨੂੰ ਇੰਨਾ ਟੇਸਟੀ ਲੱਗਦਾ ਇਹ ਜਿਹੜੇ ਗੁੱਲੀ ਡੰਡੇ ਦੇ ਬੀਜ ਹੈ ਜਾਂ ਘਾਹ ਦੇ ਬੀਜ ਹੈ, ਇੰਨੇ ਚੰਗੇ ਲੱਗਦੇ ਆ ਕਿ ਉਦੋਂ ਪਾਸੇ ਨਹੀਂ ਹੋ ਸਕਦੀਆਂ। ਦੇਖੋ ਤੁਸੀਂ, ਉਹ ਦੇਸੀ ਚਿੜੀ ਉੱਡ ਗਈ ਹੈ ਪਰ ਉਹ ਨਹੀਂ ਉੱਡ ਰਹੀਆਂ, ਕਿੰਨੀਆਂ ਪਿਆਰੀਆਂ ਲੱਗਦੀਆਂ। ਤੇ ਇਹ ਥੋੜ੍ਹੀਆਂ ਜਿਹੀਆਂ ਚਿੜੀਆਂ ਸੁਭਾਅ ਦੀਆਂ ਨਿਰਭੈ ਹੁੰਦੀਆਂ, ਡਰਦੀਆਂ ਨਹੀਂ ਇਹ। ਇਹਨਾਂ ਦੇ ਕੋਲੇ ਜਾਂਦੇ ਰਹੋ ਤਾਂ ਵੀ ਇਹ ਸਾਡੇ ਆਲੇ ਦੁਆਲੇ ਘੁੰਮਦੀਆਂ ਫਿਰਦੀਆਂ, ਜਿਵੇਂ ਆਲ੍ਹਣਾ ਬਣਾਇਆ ਹੁੰਦਾ ਇਹਨਾਂ ਨੇ ਕੋਈ, ਤਾਂ ਕੋਲ ਕੋਲ ਰਹਿੰਦੀਆਂ ਇਹ, ਬਹੁਤਾ ਡਰਦੀਆਂ ਨਹੀਂ ਗਾ। ਦੇਖੋ, ਇੱਕ ਹੋਰ ਚਿੜੀ ਆਈ ਸੀ, ਉਹ ਪਾਣੀ ਪੀਣ ਲੱਗੀ ਸੀ ਪਰ ਉਹ ਡਰ ਗਈ। ਇਹ ਨਹੀਂ ਡਰਦੀਆਂ। ਮੇਰੇ ਖਿਆਲ ਦੇ ਵਿੱਚ ਜੇ ਅਸੀਂ ਚਾਹੀਏ ਤਾਂ ਇਹਨਾਂ ਨੂੰ ਅਸੀਂ ਪਾਲਤੂ ਵੀ ਬਣਾ ਸਕਦੇ ਹਾਂ ਤੇ ਹੌਲੀ ਹੌਲੀ ਡਰ ਲਹਿ ਜੇ, ਜੇ ਇਹਦੇ ਬੱਚੇ ਅਸੀਂ ਪਾਲ ਲਈਏ ਤੇ ਪਾਲਤੂ ਜ਼ਰੂਰ ਬਣਨਗੀਆਂ। ਮੈਂ ਕੋਸ਼ਿਸ਼ ਕਰੂੰਗੀ ਕਿ ਇਹਨਾਂ ਨੂੰ ਪਾਲਤੂ ਵੀ ਬਣਾਇਆ ਜਾਵੇ। ਖੁੱਲ੍ਹੀਆਂ ਫਿਰਦੀਆਂ ਰਹਿਣ ਤੇ ਪਰ ਰਹਿਣ ਤੁਹਾਡੇ ਕੋਲ, ਪਿੰਜਰੇ ਵਿੱਚ ਨਹੀਂ। ਪਿੰਜਰੇ ਵਿੱਚ ਪੰਛੀ ਨੂੰ ਕਦੇ ਵੀ ਕੈਦ ਨਹੀਂ ਕਰਨਾ ਚਾਹੀਦਾ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ, ਬੜੀਆਂ ਪਿਆਰੀਆਂ। ਰੱਬ ਨੇ ਰੰਗ ਵੀ ਇੰਨੇ ਸੋਹਣੇ ਲਾਏ ਇਹਨਾਂ ਦੇ, ਕਿਤੇ ਚਿੱਟਾ, ਕਿਤੇ ਕਾਲਾ। ਕੁਦਰਤ ਦੇਖੋ ਕਿੰਨੀ ਅਥਾਹ ਹੈ, ਪਰਮਾਤਮਾ ਕਿੰਨਾ ਅਥਾਹ ਹੈ। ਹਰ ਇੱਕ ਚੀਜ਼ ਉਹਦੀ ਵੱਖਰੀ ਹੈ ਬਣਾਈ ਹੋਈ।